ਭੂਆ ਜੀ ਆ ਜਾਓ।
ਭੂਆ, ਮਾਸੀਆਂ, ਮਾਸੜ ਜਿਹੜੇ ਹੈਗੇ ਸਾਰੇ ਆ ਜਾਓ।
ਆ ਜਾ ਤੂੰ। ਰਾਜਾ ਕਿੱਥੇ ਗਿਆ? ਇੱਧਰ ਆ ਜਾ,
ਦੇਖ ਲਾ।
ਬਸ।
ਦੀਵੇ ਲੈ ਕੇ ਜਾਓ ਜੀ, ਗਰੀਨ ਦੀਵਾਲੀ ਮਨਾਓ। ਲਓ ਜੀ ਖਾਲਸਾ ਜੀ, ਲਓ ਪੁੱਤਰ। ਆ ਦਿਓ ਸਾਰੇ ਮੈਂਬਰ ਦਿਓ ਯਾਰ, ਸਾਰੇ ਮੈਂਬਰ। ਰਕੇਸ਼ ਜੀ ਆਓ, ਧਾਲੀਵਾਲ ਸਾਹਿਬ ਆ ਜਾਓ। ਸਾਰੇ ਬੱਚਿਆਂ ਨੂੰ ਦਿਓ।
ਰੱਖੋ, ਦੋ ਰੱਖੋ ਮਹਾਰਾਜ ਜੀ।
ਰਾਜੂ ਜੀ, ਸਾਰੇ ਬੱਚਿਆਂ ਨੂੰ ਦੇ ਦਿਓ। ਹਾਂ ਹਾਂ, ਆਟੋ ਵਾਲਿਆਂ ਨੂੰ ਦਿਓ, ਕਮਾਲ ਆ, ਕਿਉਂ ਨਹੀਂ ਦੇਣੇ, ਦਿਓ। ਠੀਕ ਹੈ। ਲੋ ਜੀ। ਉਹ ਸਾਰਾ ਹਜੇ ਕਿੱਥੇ ਉਮਰ ਤੁਹਾਡੀ ਜਾਣ ਦੀ, ਕਮਾਲ ਆ। ਭਾਈ ਜੀ, ਦੀਵੇ ਲੈ ਕੇ ਜਾਓ।
ਗਰੀਨ ਦੀਵਾਲੀ ਮਨਾਈਏ।
ਗਰੀਨ ਦੀਵਾਲੀ ਮਨਾਉਣੀ ਹੈ ਜੀ। ਸਰ ਲਓ ਜੀ, ਗਰੀਨ ਦੀਵਾਲੀ ਲਓ ਲਓ, ਦਿਓ ਜੀ।
ਦੀਵਾਲੀ ਮਨਾਉਣੀ ਆਪਾਂ।
ਹਣ ਲੋਕ ਤਾਂ ਕੁਛ ਗੱਲ ਨਹੀਂ।
ਪਾ ਲਓ।
ਇੱਧਰ ਆ ਕੇ ਦੀਵੇ ਆ ਬਾਲਨੇ, ਤੇਲ ਵੀ ਹੈਗਾ।
ਮੈਂ ਆ ਕੇ ਲੈਣਾ, ਮੇਰੇ ਰੱਖ। ਸਾਰਾ ਲੈ ਕੇ ਜਾਓ। ਸਰ ਉੱਧਰ ਦੇ ਦਿਓ ਜੀ।
ਦੀਵਾਲੀ ਦੀ ਰਾਤ ਦੀਵੇ ਬਾਲੀਅਣ ਦੇ ਪਵਿੱਤਰ ਹੁਕਮ ਮੁਤਾਬਕ ਨੈਸ਼ਨਲ ਯੂਥ ਕਲੱਬ ਵੱਲੋਂ ਅੱਜ ਅਸੀਂ ਸਾਰੇ ਹੀ ਸਤਿਕਾਰਤ ਮੈਂਬਰ ਸਾਹਿਬਾਨ ਤੇ ਸਾਡੇ ਚੱਲ ਰਹੇ ਪ੍ਰੋਜੈਕਟ ਵਿੱਚੋਂ ਇਹ ਸਾਡੀਆਂ ਸਿੱਖਿਆਰਥਣਾਂ ਜਿਹੜੀਆਂ ਅਸੀਂ ਇਕੱਠੇ ਹੋ ਕੇ ਅੱਜ ਗਰੀਨ ਦੀਵਾਲੀ ਮਨਾਉਣ ਦਾ ਤਹੱਈਆ ਕੀਤਾ ਹੈ। ਤੇ ਫ਼ਰੀਦਕੋਟ ਸ਼ਹਿਰ ਦੇ ਵਿੱਚ ਅਸੀਂ ਕਿਲ੍ਹਾ ਮੁਬਾਰਕ ਚੌਂਕ ਦੇ ਵਿੱਚ ਸਾਡਾ ਮੱਲ੍ਹਮ ਪੱਟੀ ਪ੍ਰੋਜੈਕਟ ਵੀ ਚੱਲ ਰਿਹਾ ਇੱਥੇ, ਉਸ ਦੇ ਵਿੱਚ ਅਸੀਂ ਦੀਵੇ, ਸਰੋਂ ਦਾ ਤੇਲ, ਬੱਤੀਆਂ ਤੇ ਇੱਕ ਇੱਕ ਮਾਚਿਸ ਨਾਲ ਦਿੱਤੀ ਹੈ ਤਾਂ ਕਿ ਲੋਕੀ ਘਰ ਜਾ ਕੇ ਰੁਸ਼ਨਾ ਸਕਣ ਆਪਣੇ ਘਰਾਂ ਨੂੰ, ਕਿਉਂਕਿ ਅੱਜ ਦੇ ਦਿਨ ਸਿੱਖ ਕੌਮ ਦੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ 52 ਰਾਜਿਆਂ ਦੇ ਸਮੇਤ ਰਿਹਾ ਹੋ ਕੇ ਆਏ ਸੀ। ਉਹਨਾਂ ਦੀ ਆਮਦ ਦੇ ਵਿੱਚ ਉਦੋਂ ਦੀਪਮਾਲਾ ਕੀਤੀ ਗਈ ਸੀ। ਦੀਵਾਲੀ ਦੀਆਂ ਵੀ ਮੁਬਾਰਕਾਂ, ਭਗਵਾਨ ਰਾਮਚੰਦਰ ਜੀ 14 ਸਾਲਾਂ ਦਾ ਬਨਵਾਸ ਕੱਟ ਕੇ ਆਏ ਸੀ। ਸੋ ਅੱਜ ਦੇ ਤੇਜ਼ ਰਫ਼ਤਾਰ ਯੁੱਗ ਦੇ ਵਿੱਚ ਅਸੀਂ ਲੜੀਆਂ ਲਾਉਣ ਲੱਗ ਪੈਂਦੇ ਹਾਂ, ਆਤਿਸ਼ਬਾਜ਼ੀਆਂ ਚਲਾਉਂਦੇ ਹਾਂ, ਹੋਰ ਬੜਾ ਕੁਝ ਹੁੰਦਾ। ਸੋ ਇਸ ਤੋਂ ਅਸੀਂ ਮੈਸੇਜ ਦੇਵਾਂਗੇ ਵੀ ਗਰੀਨ ਦੀਵਾਲੀ ਮਨਾਈਏ ਔਰ ਐਨਵਾਇਰਮੈਂਟ ਜਿਹੜੀ ਹੈ ਉਹਨੂੰ ਸਾਫ਼ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਈਏ। Thanks a lot.
Sir, Diwali ਇੱਕ ਬਹੁਤ ਪਵਿੱਤਰ ਤਿਉਹਾਰ ਹੈ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ, ਗੁਰੂ ਸਾਹਿਬ ਦੇ ਨਾਲ ਵੀ ਜੁੜੀ ਹੋਈ ਇਹਦੀ ਔਰ ਰਾਮਚੰਦਰ ਭਗਵਾਨ ਦੇ ਨਾਲ ਵੀ ਇਹਦੀ ਸਾਡੀ ਜਿਹੜੀ ਸ਼ਰਧਾ ਜੁੜੀ ਹੋਈ ਹੈ। ਸੋ ਬੜੇ ਲੰਮੇ ਸਮੇਂ ਤੋਂ ਲੋਕ ਕੋਈ ਪਟਾਕੇ ਚਲਾ ਕੇ, ਸ਼ੋਰ ਸ਼ਰਾਬਾ ਕਰਕੇ ਜਾਂ ਕਈ ਲੋਕ ਜੂਆ ਖੇਡ ਕੇ, ਕਈ ਕੁਛ ਕਰਕੇ ਉਦੋਂ ਮਨਾਉਂਦੇ ਸੀ। ਪਰ ਅਸੀਂ ਇੱਕ ਬੜਾ ਸਪਸ਼ਟ ਜਿਹਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹੋ ਜਿਹੇ ਤਿਉਹਾਰ ਜਿਹੜੇ ਹੈ, ਜਿਹੜੇ ਅਸੀਂ ਸ਼ਰਧਾ ਭਾਵਨਾ ਨਾਲ ਮਨਾਉਣੇ ਹੈ, ਇਹਨਾਂ ਨੂੰ ਅਸੀਂ ਗਰੀਨ ਦੀਵਾਲੀ ਤੌਰ ਤੇ, ਪਟਾਕੇ ਰਹਿਤ ਦੀਵਾਲੀ ਤੌਰ ਤੇ, ਪ੍ਰਦੂਸ਼ਣ ਰਹਿਤ ਦੀਵਾਲੀ ਤੌਰ ਤੇ ਮਨਾਈਏ। ਸੰਭਵ ਹੋਵੇ ਤਾਂ ਮੈਂ ਇੱਕ ਸੁਨੇਹਾ ਦੇਵਾਂਗਾ ਕਿ ਇੱਕ ਤਾਂ ਦੀਵੇ ਬਾਲ ਕੇ ਜਿਹਦੇ ਨਾਲ ਸਾਡਾ ਵਾਤਾਵਰਨ ਸ਼ੁੱਧ ਹੁੰਦਾ ਹੈ, ਔਰ ਦੂਸਰਾ ਸੰਭਵ ਹੋਏ ਤਾਂ ਅਸੀਂ ਇੱਕ ਇੱਕ ਪੌਦਾ ਜ਼ਰੂਰ ਇਸ ਦਿਨ ਤੇ ਲਾ ਕੇ ਆਪਣੇ ਵਾਤਾਵਰਨ ਨੂੰ ਸ਼ੁੱਧ ਰੱਖਣ ਵਿੱਚ ਮਦਦ ਕਰੀਏ। ਇਹੀ ਸਾਡਾ ਕਲੱਬ ਦਾ ਸੰਦੇਸ਼ ਹੈ। ਬਹੁਤ ਧੰਨਵਾਦ ਜੀ।
ਦੀਵਾਲੀ ਦੇ ਸ਼ੁਭ ਅਵਸਰ ਦੇ ਉੱਤੇ ਸਭਨਾਂ ਨਗਰ ਨਿਵਾਸੀਆਂ ਨੂੰ ਔਰ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਪੰਜਾਬੀਆਂ ਨੂੰ, ਤਮਾਮ ਆਵਾਮ ਨੂੰ ਜਿਹੜਾ ਹੈ ਦੀਵਾਲੀ ਦੀਆਂ ਨੈਸ਼ਨਲ ਯੂਥ ਕਲੱਬ ਰਜਿਸਟਰਡ ਫ਼ਰੀਦਕੋਟ ਦੇ ਵੱਲੋਂ ਲੱਖ ਲੱਖ ਮੁਬਾਰਕਾਂ, ਬਹੁਤ ਬਹੁਤ ਵਧਾਈਆਂ।